ਟਾਈਮ ਹੋ ਗਿਆ ਪੌਣੇ ਕੁ ਅੱਠ ਦਾ ਤੇ ਆਪਾਂ ਇਸ਼ਨਾਨ ਪਾਣੀ ਕਰਕੇ ਆ ਗਏ ਸੀਗੇ ਗੁਰਦੁਆਰਾ ਸਾਹਿਬ ਤੇ ਆਪਾਂ ਜਾਣਾ ਸੀ ਅੱਜ ਰਾਜਗੀਰ। ਕੱਪੜੇ ਕੁੱਪੜੇ ਧੋ ਕੇ ਆਪਾਂ ਸੁੱਕਣੇ ਪਾ ਜਾਂਦੇ ਸੀ ਪੱਖੇ ਥੱਲੇ ਤੇ ਹੁਣ ਆਪਾਂ ਟਿਕਟ ਲੈ ਕੇ ਬਾਬਾ ਜੀ ਤੋਂ ਤਿੰਨ ਤਿੰਨ ਸੌ ਰੁਪਏ ਦੀ ਤੇ ਰਾਜਗੀਰ ਯਾਤਰਾ ਏਸੀ ਬੱਸ। ਵੈਸੇ ਤਾਂ ਏਸੀ ਦੀ ਲੋੜ ਨਹੀਂ, ਆਪਾਂ ਮੀਂਹ ਪੈਂਦੇ ਦੇ ਵਿੱਚ ਹੀ ਆਏ ਆ। ਤੇ ਬਾਕੀ ਹੁਣ ਸਾਰੀ ਸੰਗਤ ਆ ਇਹ ਉੱਥੇ ਜਾਣ ਵਾਲੀ ਹੋਈ ਆ ਤੇ ਆਪਾਂ ਵੀ ਕਰਦੇ ਆ ਦਰਸ਼ਨ ਜਾ ਕੇ ਤੇ ਤੁਹਾਨੂੰ ਵੀ ਕਰਾਉਣੇ ਦਰਸ਼ਨ। ਇਹ ਬੱਸਾਂ ਜਾਣੀਆਂ ਸ਼ੀਤਲ ਕੁੰਡ ਰਾਜਗੀਰ ਨੂੰ ਤੇ ਆਪਣੀ ਸਾਰੀ ਪੰਜਾਬੀ ਸੰਗਤ ਇੱਧਰੋਂ ਸਾਰੇ ਹੀ ਚੱਲੇ ਆ ਤੇ ਮੀਂਹ ਪਈ ਜਾਂਦਾ। ਬਾਕੀ ਇੱਕ ਬੱਸ ਤਾਂ ਫੁੱਲ ਹੋ ਚੱਲੀ ਆ, ਦੂਜੀ ਵੀ ਤੇ ਹੋਰ ਵੀ ਬੱਸਾਂ ਇੱਥੇ ਸਾਰਾ ਪ੍ਰਬੰਧ ਆ। ਲੋਕਲ ਘੁਮਾਉਣ ਵਾਸਤੇ ਵੀ ਬੱਸਾਂ ਹੈਗੀਆਂ। ਇਹ ਜਿੰਨੇ ਗੁਰਦੁਆਰੇ ਲੋਕਲ ਹੈਗੇ ਆ, ਪੰਜ ਸੱਤ ਗੁਰਦੁਆਰਾ ਸਾਹਿਬ ਆ ਤੇ ਬਾਕੀ ਜਿਹੜੇ ਦੂਰ ਆ ਉੱਥੇ ਵੀ ਜਾਂਦੀਆਂ ਨੇ। ਬੱਸ ਦੇ ਵਿੱਚ ਬਹਿ ਗਏ ਆ ਵੀ ਤੇ ਆਪਾਂ ਚੱਲਦੇ ਆ ਹੁਣ। ਸਾਰੀ ਸੰਗਤ ਆ ਗਈ ਹੈ ਤੇ ਚੱਲਦੇ ਆ ਗੁਰਦੁਆਰਾ ਸਾਹਿਬ ਆਪਾਂ ਤੇ ਕਰਦੇ ਆ ਦਰਸ਼ਨ। ਸਤਿ ਸ੍ਰੀ ਅਕਾਲ, ਬੋਲੇ ਸੋ ਨਿਹਾਲ, ਸ੍ਰੀ ਅਕਾਲ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਜੈ ਜੈਕਾਰਾ ਬਾਜਾਂ ਵਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਗਿਆਰਾਂ ਸਤੰਬਰ ਸਾਲ ਦੋ ਹਜ਼ਾਰ ਪੱਚੀ ਤੇ ਸਮਾਂ ਅੱਠ ਸਵਾ ਅੱਠ ਦਾ ਹੋ ਗਿਆ ਸਵੇਰ ਦਾ ਤੇ ਅੱਜ ਦੀ ਸ਼ੁਰੂਆਤ ਆਪਣੀ ਬੱਸ ਦੇ ਵਿੱਚ ਬੈਠਣ ਤੋਂ ਹੀ ਹੋਈ ਤੇ ਅੱਜ ਬਾਰਿਸ਼ ਪੂਰੀ ਮਤਲਬ ਆ ਰਹੀ ਹੈ ਤੇ ਆਪਣਾ ਪਹਿਲਾਂ ਪਲਾਨ ਸੀਗਾ ਵੀ ਸਾਈਕਲ ਤੇ, ਫਿਰ ਆਪਾਂ ਟਿਕਟਾਂ ਬੁੱਕ ਕਰਾ ਲਈਆਂ। ਰਾਤ ਆਪਾਂ ਨਾਂ ਲਿਖਾਏ ਸੀਗੇ ਤੇ ਸੁਬਾਹ ਆਪਾਂ ਪੈਸੇ ਜਮ੍ਹਾਂ ਕਰਾ ਕੇ ਟਿਕਟਾਂ ਲੈ ਕੇ ਤੇ ਚੱਲ ਪਏ ਆ। ਤੇ ਹੁਣ ਬੱਸ ਦੇ ਵਿੱਚ ਵਧੀਆ ਬਈ ਸੰਗਤਾਂ ਦਾ ਵਧੀਆ ਮਾਹੌਲ ਬਣਿਆ ਹੋਇਆ ਤੇ ਬੀਬੀਆਂ ਜੋ ਸ਼ਬਦ ਗਾ ਰਹੀਆਂ ਤੇ ਗੁਰੂ ਮਹਾਰਾਜ ਦੀ ਉਸਤਤ ਦੇ ਵਿੱਚ ਤੇ ਜੈਕਾਰੇ ਬੁਲਾ ਰਹੀਆਂ ਸੰਗਤਾਂ। ਬੜਾ ਵਧੀਆ ਮਹਿਸੂਸ ਹੁੰਦਾ ਇਹ ਵੀ ਮਤਲਬ ਸੰਗਤ ਵੀ ਬੜੀ ਕਿਸਮਤ ਦੇ ਨਾਲ ਮਿਲਦੀ, ਜੋ ਕਹਿ ਦਿੰਦੇ ਆਪਾਂ ਮਤਲਬ ਤੀਰਥ ਜਿਹੜਾ ਹੁੰਦਾ। ਤੇ ਤੁਸੀਂ ਵੀ ਸਫ਼ਰ ਦੇ ਨਾਲ ਬਣੇ ਰਹੋ। ਆਪਾਂ ਚੱਲਦੇ ਹਾਂ ਇੱਥੋਂ, ਪੈਂਹਠ ਸੱਤਰ ਕਿਲੋਮੀਟਰ ਦਾ ਸਫ਼ਰ ਆ ਤੇ ਗੁਰਦੁਆਰਾ ਸਾਹਿਬ ਦੇ ਕਰਦੇ ਆ ਦਰਸ਼ਨ। ਸ਼ੀਤਲ ਕੁੰਡ ਗੁਰੂ ਨਾਨਕ ਦੇਵ ਜੀ ਦਾ ਇਤਿਹਾਸਿਕ ਗੁਰਦੁਆਰਾ ਸਾਹਿਬ ਆ ਤੇ ਉੱਥੇ ਜਾ ਕੇ ਆਪਾਂ ਇਤਿਹਾਸ ਤੁਹਾਡੇ ਨਾਲ ਕਰਦੇ ਆ ਸਾਂਝਾ। ਤੇ ਇਧਰਲੀ ਸਾਈਡ ਤਾਂ ਠੀਕ ਆ ਤੇ ਬਾਕੀ ਪਰਲੀ ਸਾਈਡ ਗੰਗਾ ਹੈਗੀ, ਉਹ ਵੀ ਤੁਹਾਨੂੰ ਦਿਖਾਉਣੇ ਆ ਬਈ। ਤਕਰੀਬਨ ਦੋ ਘੰਟਿਆਂ ਦਾ ਸਫ਼ਰ ਕਰਕੇ ਆਪਾਂ ਬੱਸ ਦੇ ਵਿੱਚ ਪਹੁੰਚ ਗਏ ਰਾਜਗੀਰ ਨਾਲੰਦਾ ਜ਼ਿਲ੍ਹੇ ਦੇ ਵਿੱਚ ਗੁਰਦੁਆਰਾ ਸਾਹਿਬ ਸੀਤਲ ਕੁੰਡ। ਤੇ ਕਰੋ ਦਰਸ਼ਨ ਜੀ, ਆਪਾਂ ਅੰਦਰ ਵੀ ਚੱਲਦੇ ਹਾਂ, ਤੁਹਾਨੂੰ ਦਰਸ਼ਨ ਕਰਾਉਣੇ ਆ ਤੇ ਇੱਥੋਂ ਦਾ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਦੇ ਆ। ਬੱਸ ਵਿੱਚ ਬੈਠ ਕੇ ਵੀ ਆਪਣੀ ਢੂਈ ਉਹ ਹੋ ਗਈ ਜਮਾਂ ਐਨ, ਤੇ ਇਦੂ ਚੰਗਾ ਵੀ ਆਪਣਾ ਸਾਈਕਲ ਦਾ ਸਫ਼ਰ ਵਧੀਆ ਰਹਿੰਦਾ। ਤੇ ਹੁਣ ਆਪਾਂ ਚੱਲਦੇ ਹਾਂ, ਬਾਕੀ ਇੱਧਰ ਪਹਾੜੀ ਏਰੀਆ ਵੀ ਆ ਗਿਆ। ਜੋੜੇ ਕਰਾਤੇ ਆਪਾਂ ਜਮਾ ਤੇ ਹੁਣ ਚੱਲਦੇ ਆਂ ਪਹਿਲਾਂ ਲੰਗਰ ਹਾਲ 'ਚ, ਕਿਉਂਕਿ ਸਵੇਰ ਦਾ ਆਪਾਂ ਕੁਝ ਵੀ ਚਾਹ ਪਾਣੀ ਕੁਝ ਵੀ ਨਹੀਂ ਪੀਤਾ ਸੀਗਾ, ਤੇ ਜਿਹੜਾ ਪਹਿਲਾਂ ਜ਼ਰੂਰੀ ਕੰਮ ਆ ਕਰੀਏ। ਲੰਗਰ ਹਾਲ 'ਚ ਪਹੁੰਚ ਗਏ ਵੀ ਤੇ ਬਾਬੇ ਨੂੰ ਉਡੀਕਦੇ ਆਂ। ਬਾਬਾ ਥੋੜੇ ਜਿਹੇ ਡੂੰਘੇ ਹਿਸਾਬ ਕਿਤਾਬ 'ਚ ਪਿਆ ਹੋਇਆ ਤੇ ਦੇਖਦੇ ਆਂ, ਪ੍ਰਸ਼ਾਦਾ ਛਕਦੇ ਆਂ ਹੁਣ। ਠੀਕ ਹੈ ਵੀ ਇੰਜਨ ਥੋੜਾ ਜਿਹਾ ਸੈੱਟ ਕਰਦੇ ਆਂ ਤੇ ਫਿਰ ਚੱਲਦੇ ਆਂ ਬਾਹਰ ਵੱਲ ਨੂੰ। ਹੋਰ ਵੀ ਕਈ ਥਾਵਾਂ ਦੇਖਣ ਵਾਲੀਆਂ ਇੱਥੇ।
ਨਾਨਕ ਸਚ ਸਲਾਹੀਐ। ਤਦ ਸਵਾਰਨ ਹਾਰ, ਇੱਕੋ ਸ਼ਬਦ ਵਿਚਾਰ, ਇੱਕੋ ਸ਼ਬਦ ਵਿਚਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਪਾਵਨ ਪਵਿੱਤਰ ਸਥਾਨ ਤੇ ਮਹਾਰਾਜ ਗੁਰੂ ਨਾਨਕ ਦੇਵ ਜੀ ਚਰਨ ਪਾਉਂਦੇ ਤੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਆਏ ਸੀ ਪੰਦਰਾਂ ਸੌ ਤਰੇਹਠ ਬਿਕਰਮੀ ਸੰਮਤ ਪਹਿਲੀ ਉਦਾਸੀ ਵੇਲੇ। ਅਗਰ ਮੂਲ ਨਾਨਕ ਸ਼ਾਹੀ ਦੇ ਮੁਤਾਬਕ ਜਾਣਦੇ ਹੋ ਤਾਂ ਪੰਦਰਾਂ ਸੌ ਸੱਤ ਵੀ ਕਹਿੰਦੇ ਨੇ। ਤੇ ਜਦ ਗੁਰੂ ਨਾਨਕ ਸਾਹਿਬ ਜੀ ਇੱਥੇ ਆਏ ਨਾ, ਇੱਥੇ ਆਪ ਜੀ ਕੋ ਦੋ ਚੀਜ਼ ਨਾ ਪੁਰਾਤਨ ਮਿਲੇਗੀ ਮਹਾਰਾਜ ਤੋਂ ਪਹਿਲੇ ਪੁਰਾਣਾ ਇਤਿਹਾਸ। ਇੱਕ ਤਾਂ ਜਿਹੜੇ ਪਹਾੜ ਨੇ, ਉਹਦਾ ਦੇਖਣ 'ਚ ਤਾਂ ਪਹਾੜੀ ਜ਼ਰੂਰ ਲੱਗਦਾ, ਲੇਕਿਨ ਜਦ ਇੱਥੇ ਦਾ ਇਤਿਹਾਸ ਪੜ੍ਹੋਗੇ ਨਾ, ਇਹ ਪਹਾੜ ਨਹੀਂ ਹੈਗਾ, ਇਹ ਸੀਗਾ ਹਿੰਦੁਸਤਾਨ ਕੀ ਰਾਜਧਾਨੀ ਅਜਾਤ ਸ਼ਤਰੂ ਕੇ ਟਾਈਮ ਦਾ। ਤੇ ਜਿਹੜਾ ਰਾਜਾ ਸੀ ਜਰਾਸੰਧ, ਇਹ ਉਹਦਾ ਕਿਲਾ ਹੈ। ਆਪਾਂ ਕਿਲੇ ਕੇ ਅੰਦਰ ਤੇ ਪਹਾੜ ਜਿਹੜੇ ਨੇ ਕਿਲੇ ਦੀਆਂ ਦੀਵਾਰਾਂ। ਇਤਿਹਾਸ ਇਹਦਾ ਬਹੁਤ ਵੱਡਾ ਹੈਗਾ, ਪਰ ਇਹ ਅੱਜ ਦਾ ਥੋੜ੍ਹੀ ਹੈਗਾ ਕਿ ਪੰਜ ਹਜ਼ਾਰ ਵਰਸ਼ ਸਾਰੇ ਇਤਿਹਾਸ ਹੀ ਖਤਮ ਹੋ ਗਏ, ਪਤਾ ਹੀ ਨਹੀਂ ਲੱਗਦਾ। ਲੇਕਿਨ ਅਭੀ ਵੀ ਕੁਛ ਚਿੰਨ੍ਹ ਜਿਹਾ ਬਚ ਗਿਆ ਤੇ ਅੱਜ ਦੁਨੀਆ ਉਹਨੂੰ ਦੇਖਣ ਪਰ ਜੇ ਉਹ ਇਤਿਹਾਸ ਦੇਖਣਾ ਹੈ ਫਿਰ आपके पास कम से कम दो दिन चाहिए, तब लगेगा पता। कुछ चीज का तो नाम लोग नाम तो समझ लेंगे ने, राज गृह, राजाओं का गृह यानी घर। ਇੱਕ ਤਾਂ ਜੀ ਇਹ ਪੁਰਾਣਾ ਇਤਿਹਾਸ ਬਹੁਤ ਗਿਆਨ ਮਿਲਦਾ ਹੈਗਾ ਇਹਦੇ ਤੇ, ਪਰ ਸਮਾਂ ਚਾਹੀਏ, ਕਮ ਸੇ ਕਮ ਦੋ ਦਿਨ ਲੱਗਦਾ ਹੈ ਕਿ ਦੇਖਣ ਲਈ, ਤਬ ਇਤਿਹਾਸ ਦਾ ਪਤਾ ਲੱਗਦਾ। ਇੱਕ तो ये पुराना और दूसरा ये हिंदुओं का तीर्थ है। ਅਠਾਹਠ ਤੀਰਥ ਨੇ, ਗੁਰਬਾਣੀ 'ਚ ਜ਼ਿਕਰ ਆਉਂਦਾ ਅੱਠ ਸੱਠ ਤੀਰਥ ਸਗਲ ਪੁੰਨ ਸੀ ਦਇਆ ਪਰਮਾਣੂ। ਅਠਾਹਠ ਤੀਰਥਾਂ 'ਚ ਇੱਕ ਨਾਮ ਹੈਗਾ, ਜਿੱਥੇ ਤੀਰਥ ਉੱਥੇ ਹੀ ਮੰਦਰ। ਆ ਸਾਹਮਣੇ ਦੇਖੋਗੇ ਨਾ ਇੱਕ ਛੋਟਾ ਜਿਹਾ ਲਕਸ਼ਮੀ ਨਾਰਾਇਣ ਦਾ ਮੰਦਰ। ਹਿੰਦੂ ਧਰਮ ਦੀ ਸ਼ਰਧਾ ਬਹੁਤ ਹੈ, ਹਰ ਧਰਮ ਆਪਣਾ ਧਰਮ ਮੰਨਦਾ ਹੈਗਾ, ਪਰ ਵਿਚਾਰੇ ਇਹਨਾਂ ਨੂੰ ਰਾਹ ਹੀ ਗਲਤ ਪਾਤਾ। ਕਹਿੰਦੇ ਤੀਰਥ ਮੇ ਆਓ, ਕੁੰਡ ਤੇ ਇਸ਼ਨਾਨ ਕਰੋ, ਪਾਪ ਖਤਮ। ਜਿੰਨਾ ਮਰਜੀ ਪਾਪ ਕਰ ਲੋ, ਜਾ ਕੇ ਨਹਾ ਲਓਗੇ ਪਾਪ ਖਤਮ ਹੋ ਜਾਏ। ਦੁਨੀਆ ਨੇ ਮੰਨ ਲਿਆ ਵੀ ਚਲੋ ਹਮ ਨਹਾ ਲੈਂਗੇ तो पवित्र हो जाएंगे, पांच दस हजार ਲੱਗੇ ਹੀ ਰਹਿੰਦੇ ਨੇ। ਪਰ ਜਬ ਗੁਰੂ ਮਹਾਰਾਜ ਜੀ ਆਏ, ਗੁਰੂ ਨਾਨਕ ਸਾਹਿਬ ਜੀ, सीधा ही तीर्थ ਚਲੇ ਗਏ, ਜਾ ਕੇ ਖੰਡਨ ਕਰਤਾ ਵੀ ਇਦਾਂ ਨਹੀਂ ਗੱਲ ਬਣਦੀ, ਆਹ ਤਾਂ ਕੰਮ ਹੀ ਤੁਹਾਡੇ ਉਲਟ ਨੇ, ਮੈਂ ਤਾਂ ਇਹਨਾਂ ਚੀਜ਼ਾਂ ਨੂੰ ਮੰਨਦਾ ਹੀ ਨਹੀਂ। ਅਗਰ ਨਹਾਣੇ ਸੇ ਜੇ ਪਾਪ ਖਤਮ ਹੋ ਜਾਏ ਤੇ ਬਿਆਲੀ ਲੱਖ ਜੀ ਜਲ में होते, उनको तो मुक्ति मिल जाती, पर मिला ही नहीं, क्योंकि जब तक नाम नहीं जपेगा तो पाप भी नहीं कटेगा। ਗੁਰੂ ਮਹਾਰਾਜ ਤੀਰਥਾਂ ਤੇ ਜਾ ਕੇ ਹਰ ਜਗ੍ਹਾ ਉਪਦੇਸ਼ ਕੀਤਾ, ਜਿੱਧਰ ਦੇਖ ਲਓ ਜਾ ਕੇ ਤੀਰਥਾਂ, ਕਿਉਂਕਿ ਇਹ ਪੰਡਤ ਜੀ ਨੇ ਪਖੰਡ ਬਣਾ ਕੇ ਰੱਖੇ, ਠੀਕ ਹੈ ਵਿਚਾਰੇ ਇੱਕ ਆਪਣਾ ਧਰਮ। ਤੇ ਜਿੱਧਰ ਗਏ ਨਾ, ਆਹ ਜਿਹੜਾ ਏਰੀਆ ਨਾ ਅੱਠ ਮੀਲ ਦਾ, ਇਸ ਏਰੀਏ 'ਚ ਨਾ ਬਾਈ ਕੁੰਡ ਬਣੇ ਨੇ ਜੀ। ਪੰਜਾਬੀ ਹੈ ਤਾਂ ਚਸ਼ਮਾ ਕਹਿ ਦਿਓ, ਸੋਮਾ ਕਹਿ ਦਿਓ, ਧਾਰਾ ਕਹਿ ਦਿਓ, ਤੇ ਉਹ ਜੋ ਬਾਈ ਕੁੰਡ ਉਹ ਸਭ ਗਰਮ। ਪਰ ਗਰਮ ਹੋਣ ਦਾ ਕਾਰਨ ਪਹਾੜਾਂ 'ਚ ਹੈਗਾ ਸਲਫਰ, ਜਿਹਨੂੰ ਕਹਿੰਦੇ ਹੈ ਗੰਧਕ, ਔਰ ਵਹੀ ਗੰਧਕ ਕਰਕੇ ਪਾਣੀ ਸਾਰਾ ਗਰਮ। ਜਿੱਥੋਂ ਪਾਣੀ ਸਿੰਮ ਕੇ ਆਉਂਦਾ, ਗੰਧਕ ਨਾਲ ਟਕਰਾ ਗਿਆ, ਪਾਣੀ ਗਰਮ ਹੋ ਗਿਆ, ਉਹਨੂੰ ਕੁੰਡ ਕਹਿੰਦੇ ਨੇ ਇੱਥੇ, ਆਪਾਂ ਉਹਨੂੰ ਚਸ਼ਮਾ ਕਹਿੰਦੇ ਜਾਂ ਸੋਮਾ ਕਹਿ ਦਿਓ। ਉਹ ਜੋ ਬਾਈ ਕੁੰਡ ਤੋਂ ਸਭ ਗਰਮ, ਤੇ ਬਾਈਸਵਾਂ ਕੁੰਡ ਆਪਣੇ ਅੰਦਰ ਹੈਗਾ। ਪਾਣੀ ਤਾਂ ਕੁਦਰਤੀ, ਲੇਕਿਨ ਸਾਰੇ ਗਰਮ, ਤੋਂ ਬਾਈਸ ਕੇ ਬਾਈਆਂ ਵੀ ਗਰਮ। ਤੇ ਆ ਜਿਹੜਾ ਪੰਜ ਮੀਲ ਦਾ ਏਰੀਆ, ਇਸ ਏਰੀਏ 'ਚ ਜੇ ਤਾਂ ਜ਼ਮੀਨ ਨੂੰ ਪੱਟ ਕੇ ਦੇਖੋ ਤਾਂ ਮਿੱਟੀ ਮਿਲੇਗੀ ਪੰਜ ਫੁੱਟ, ਪੱਥਰ ਮਿਲੇਗਾ ਦੋ ਸੌ। ਅਬ ਪੱਥਰ ਹੈ ਤੇ ਬੋਰ ਨਹੀਂ ਹੁੰਦਾ, ਜੋ ਪਾਣੀ ਚੜਦਾ ਉਹ ਵੀ ਗਰਮ, ਗਰਮੀ ਮੇਂ ਗਰਮ ਪੀ ਨਹੀਂ ਸਕਦੇ, ਪਾਣੀ ਕੀ ਬੜੀ ਦਿੱਕਤ। ਗੁਰੂ ਨਾਨਕ ਸਾਹਿਬ ਜੀ ਆਏ, ਲੋਕਾਂ ਨੇ ਪਛਾਣ ਲਿਆ, ਬੇਨਤੀ ਕੀਤੀ ਵੀ ਕਰੋ ਕਿਰਪਾ, ਉੱਤੇ ਗਰਮੀ ਥੱਲੇ ਪਾਣੀ ਗਰਮ, ਪਿਆਸ ਦੂਰ ਨਹੀਂ ਹੁੰਦੀ। ਮਹਾਰਾਜ ਵੀ ਤਾਂ ਜਾਣੀ ਜਾਣ ਸਨ, ਦੇਖ ਲਿਆ ਵੀ ਦਿੱਕਤ ਹੈ, ਸੋਮਾ ਨਜ਼ਦੀਕ ਸੀ। ਮਹਾਰਾਜ ਜੀ ਨੇ ਸਹਿਜ ਸੁਭਾਅ ਕਹਿਤਾ ਵੀ ਸਭ ਤਾਂ ਕੁੰਡ ਗਰਮ ਨੇ, ਆ ਤਾਂ ਠੰਡਾ ਹੈ। ਇਹ ਵਾਲਾ ਜੋ ਕੁੰਡ ਹੈ ਮਹਾਰਾਜ ਜੀ ਦੇ ਬਚਨ ਤੋਂ ਇੱਕ ਕੁੰਡ ਠੰਡਾ, ਇਲਾਕੇ 'ਚ ਗਿਣੋ ਤੇ ਬਾਈਸ, ਇੱਕੀ ਕੁੰਡ ਗਰਮ, ਇੱਕ ਕੁੰਡ ਠੰਡਾ। ਗੁਰੂ ਨਾਨਕ ਸ਼ੀਤਲ ਕੁੰਡ। ਸ਼ੀਤਲ ਮਤਲਬ ਹੀ ਹੈ ਕਿ ਠੰਡਾ ਹੈ। ਉਹ ਥੱਲੇ ਕੁੰਡ ਬਣਿਆ, ਜਾ ਕੇ ਦਰਸ਼ਨ ਵੀ ਕਰ ਲੋ। ਹੱਥ ਸੁੱਚਾ ਹੈ ਤੇ ਚੂੜਾ ਲਿਆ, ਬਾਹਰ ਆ ਕੇ ਛਕ ਲਿਆ। ਉਹਦੇ ਅੰਦਰ ਧੋਣੇ ਕਾ ਨਹੀਂ, ਪੈਰ ਨਹੀਂ ਪਾਉਣਾ, ਜੂਠਾ ਨਹੀਂ ਕਰਨਾ, ਕਿਉਂਕਿ ਉਸ ਕੁੰਡ ਕੇ ਜਲ ਸੇ ਲੰਗਰ ਬਣਦਾ ਵੀ ਹੈ, ਪੀਂਦੇ ਵੀ ਔਰ ਕੰਮ ਹੁੰਦਾ। ਇਹ ਆਪਣੇ ਅੰਦਰ ਹੀ ਥੱਲੇ ਠੰਡਾ। ਸਾਹਮਣੇ ਫਿਰ ਮੰਦਰ ਹੈ, ਦਸ ਕੁੰਡ ਉੱਧਰ ਗਰਮ, ਸੱਤ ਕੁੰਡ ਇੱਧਰ ਗਰਮ, ਇੱਥੋਂ ਫਿਰ ਅਠਾਰਾਂ ਕਿਲੋਮੀਟਰ ਆ ਜਾਓ। ਇੰਨਾ ਤੇਜ਼ ਗਰਮ ਪਾਣੀ ਹੱਥ ਲੱਗਦਾ ਹੀ ਨਹੀਂ, ਉਹਨੂੰ ਕਹਿੰਦੇ ਤਪੋਵਨ। ਉਹ ਤਪਦਾ, ਮਹਾਰਾਜ ਜੀ ਨੇ ਸ਼ੀਤਲ ਵੀ ਕੀਤਾ, ਨਾਲ ਇਸ ਜਗ੍ਹਾ ਤੇ ਗੁਰਬਾਣੀ ਉਚਾਰਨ ਕੀਤੀ। ਸ੍ਰੀ ਰਾਗ ਮਹੱਲਾ ਪਹਿਲਾ ਘਰ ਦੂਜਾ, ਧੰਨ ਜੋਬਨ ਅਰ ਫੂਲੜਾ ਨਾਠੀਅੜੇ ਦਿਨ ਚਾਰ, ਪਵਨ ਕੇਰੇ ਪਤ ਜਿਉ ਘਰ ਫੂਲ। ਤੇ ਗੁਰੂ ਨਾਨਕ ਮਹਾਰਾਜ ਜੀ ਕੀ ਕਿਰਪਾ ਹੋਈ ਤੇ ਆਪ ਜਾ ਕੇ ਗੁਰਦੁਆਰਾ ਬਣ ਗਿਆ। ਇੰਗਲੈਂਡ ਵਾਲੇ ਬਾਬਾ ਜੀ ਨੇ ਗੁਰਦੁਆਰਾ ਬਣਾਇਆ, ਪੰਜ ਨਵੰਬਰ ਦੋ ਹਜ਼ਾਰ ਬਾਈ में ਬਣ ਕੇ ਤਿਆਰ ਹੋਇਆ ਤੇ ਬਣ ਤਾਂ ਗਿਆ ਬਾਈਸ में ਬਣ ਗਿਆ, ਪਰ ਬਣਾ ਤਾਂ ਹੁਣ ਹੈ। ਤੇ ਗੁਰੂ ਮਹਾਰਾਜ ਹੋਏ ਪੰਜ ਸੌ ਸਾਲ ਹੋ ਗਏ, ਬਹੁਤ ਪਿੱਛੇ ਬਣਾਇਆ ਇੰਗਲੈਂਡ ਵਾਲੇ ਬਾਬਾ ਜੀ ਨੇ। ਪ੍ਰਬੰਧ ਜੋ ਹੈ ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ, ਬਹੁਤ ਵਧੀਆ ਤਰੀਕੇ ਦਾ ਮੈਨੇਜਮੈਂਟ ਹੈ, ਕਿਸੇ ਪ੍ਰਕਾਰ ਦੀ ਕਮੀ ਨਹੀਂ ਹੈਗਾ। ਛੱਬੀ ਕਮਰੇ ਕਾ ਰਿਹਾਇਸ਼ ਹੈ, ਰਹਿਣਾ ਹੋ ਤਾਂ ਕਮਰੇ ਮਿਲਦੇ ਨੇ, ਆਓ ਜੀ ਆਇਆਂ ਨੂੰ। ਕਦੇ ਚਾਹ ਨਹੀਂ ਸੀ ਮਿਲਦਾ ਤੇ ਹੁਣ ਚੌਵੀ ਘੰਟੇ ਲੰਗਰ ਚੱਲਦੇ, ਜਦੋਂ ਉਦੋਂ ਲੰਗਰ ਬਣ ਕੇ ਤਿਆਰ। ਤੇ ਇਹ ਹਮਾਰੇ ਇੱਕ ਤਾਂ ਇੰਗਲੈਂਡ ਵਾਲੇ ਬਾਬਾ ਜੀ ਕੀ ਕਿਰਪਾ ਹੈ ਕਿ ਵਧੀਆ ਗੁਰਦੁਆਰਾ ਬਣਾਤਾ।
ਪ੍ਰਬੰਧਕ ਕਮੇਟੀ ਸਾਂਭ ਸੰਭਾਲ ਕੇ ਵੀ ਰੱਖਿਆ ਵਧੀਆ ਤਰੀਕੇ ਨਾਲ ਵੀ, ਤੇ ਮੁੱਖ ਮੰਤਰੀ ਜੀ ਨੇ ਬੜਾ ਸਹਿਯੋਗ ਵੀ ਦਿੱਤਾ, ਨਹੀਂ ਤਾਂ ਇੱਥੇ ਖੁਦਾਈ ਨਹੀਂ ਸੀ ਕਰ ਸਕਦੇ। ਉਹਨਾਂ ਨੇ ਮਨਜ਼ੂਰੀ ਦਿਲਾਈ ਤਬ ਜਾ ਕੇ ਗੱਲ ਬਣੀ। ਲੇਕਿਨ ਇੱਥੇ ਤਾਂ ਜ਼ਮੀਨ ਹੀ ਨਹੀਂ, ਇੰਨੀ ਕੁ ਜਗ੍ਹਾ ਸੀਗੀ, ਇਹ ਬਣਨਾ ਹੀ ਨਹੀਂ ਸੀਗਾ। ਪਰ ਇੱਥੇ ਦੀ ਜੋ ਮੇਨ ਸੇਵਾ ਨਾ, ਕਿਰਪਾ ਤਾਂ ਰੱਬ ਦੀ, ਬੰਦਾ ਕੁਛ ਨਹੀਂ ਕਰ ਸਕਦਾ, ਲੇਕਿਨ ਕਿਰਪਾ ਰੱਬ ਦੀ ਕੁਰਬਾਨੀ ਤਾਂ ਕਰਨੀ ਪੈਣੀ। ਤੇ ਥੱਲੇ ਲੰਗਰ ਹਾਲ ਫੋਟੋ ਲੱਗੀ ਹੈਗੀ ਫੌਜੀ ਬਾਬਾ ਅਜੈਬ ਸਿੰਘ ਜੀ ਲਲਤੋ ਕਲਾਂ, ਪਿੰਡ ਸੀ ਲੁਧਿਆਣੇ 'ਚ। ਉਹ ਫਿਰ ਫੌਜੀ ਇੱਥੇ ਕਮਾਲ ਕਰ ਗਿਆ, ਪੰਜਾਹ ਸਾਲ ਇਕੱਲੇ ਹੀ ਘਰ ਪਰਿਵਾਰ ਛੱਡਤਾ, ਆਹ ਹਰਾ ਕਰ ਗਿਆ। ਉਹਨੇ ਫਿਰ ਵਿਚਾਰੇ ਨੇ, ਉਹਦੀ ਬੜੀ ਲੰਮੀ ਚੌੜੀ ਕਹਾਣੀ ਹੈਗੀ, ਬੜਾ ਸੰਘਰਸ਼ ਕੀਤਾ, ਬੜਾ ਦਲੇਰੀ ਨਾਲ ਇੱਥੇ ਡਟ ਕੇ ਸੇਵਾ ਕੀਤੀ। ਉਹਦੇ 'ਚ ਇੱਕ ਖੂਬੀ ਸੀਗਾ, ਫੌਜੀ ਸਨ, ਪਿਆਰ ਨਾਲ ਤੋਂ ਪਿਆਰ, ਨਹੀਂ ਤਾਂ ਫਿਰ ਮੂੰਹ ਥੋੜਾ ਘੱਟ ਚਲਾਉਂਦਾ ਸੀ, ਗੋਲੀ ਵੀ ਉਹਦੇ ਪਹਿਲੇ ਹੀ ਚੱਲਦੀ ਸੀ, ਤਾਂ ਕਰਕੇ ਡਟਿਆ ਰਹਿ ਗਿਆ। ਨਹੀਂ ਤਾਂ ਇੱਥੇ ਨਾ ਬੰਦੇ ਬੜੇ ਮਹਾਪੁਰਸ਼ ਨੇ, ਹੱਥ ਜੋੜੋ ਹੱਥ ਵੱਢ ਲੈਂਦੇ ਤੇ ਮੋਦੀਆਂ ਗਏ, ਲਾਸ਼ ਵੀ ਨਹੀਂ ਸੀ ਮਿਲਦਾ। ਤੇ ਉਹ ਟਿੱਡ ਬੜਾ ਟੇਢਾ ਬੜਾ ਸੀਗਾ, ਸੁਭਾਅ ਦਾ ਗਰਮ ਸੀਗਾ, ਫੌਜੀ ਸਨ। ਤੇ ਦੇਖ ਲਓ ਅੱਜ ਉਹਦੀ ਸੇਵਾ, ਪੰਜਾਹ ਸਾਲ ਦੀ ਸੇਵਾ ਨੂੰ ਹੁਣ ਜਾ ਕੇ ਭਾਗ ਲੱਗਾ। ਸਹਿਜ ਪੱਕੇ ਸੋ ਕਦੇ ਚਾਹ ਦਾ ਲੰਗਰ ਨਹੀਂ ਸੀ ਹੁੰਦਾ, ਤੇ ਹੁਣ ਚੌਵੀ ਘੰਟੇ ਲੰਗਰ ਚੱਲਦਾ ਹੀ ਰਹਿੰਦਾ। ਜਦੋਂ ਉਦੋਂ ਲੰਗਰ ਬਣ ਕੇ ਤਿਆਰ, ਨੀਚੇ ਲੰਗਰ ਛਕ ਲਓ, ਸੀਤਲ ਕੁੰਡ ਦੇ ਦਰਸ਼ਨ ਕਰੋ ਤੇ ਗੁਰੂ ਮਹਾਰਾਜ ਜੀ ਦੀਆਂ ਅਸੀਸਾਂ ਪ੍ਰਾਪਤ ਕਰੋ। ਤੇ ਹਮਾਰੇ ਸਤਿਕਾਰਯੋਗ ਭਾਈ ਸਾਹਿਬ ਭਾਈ ਅਰਵਿੰਦ ਸਿੰਘ ਜੀ ਨਿਰਗੁਣ ਹਜ਼ੂਰੀ ਰਾਗੀ ਜੱਥਾ ਪਟਨਾ ਸਾਹਿਬ ਵਾਲੇ ਆਪ ਜੀ ਨੂੰ ਕੀਰਤਨ ਰਾਹੀਂ ਨਿਹਾਲ ਕਰਨਗੇ। ਕੀਰਤਨ ਦਾ ਆਨੰਦ ਲੈਂਦੇ ਰਹੋ। ਹੋਈਆਂ ਗਲਤੀਆਂ ਦੀ ਖਿਮਾ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਫਤਿਹ। ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਤੇ ਇਤਿਹਾਸ ਬਾਬਾ ਜੀ ਤੋਂ ਸੁਣ ਕੇ ਤੇ ਆਪਾਂ ਆ ਗਏ ਹਾਂ। ਹੁਣ ਆਪਾਂ ਤੁਹਾਨੂੰ ਦਰਸ਼ਨ ਕਰਾਉਣੇ ਆ ਸ਼ੀਤਲ ਕੁੰਡ ਦੇ, ਜੋ ਗੁਰੂ ਨਾਨਕ ਦੇਵ ਜੀ ਪਹਿਲੇ ਪਾਤਸ਼ਾਹ ਉਹਨਾਂ ਨੇ ਗਰਮ ਕੁੰਡ ਨੂੰ ਠੰਡਾ ਕੀਤਾ ਸੀਗਾ, ਤੇ ਉਹ ਆਪਾਂ ਹੁਣ ਦਰਸ਼ਨ ਕਰਦੇ ਹਾਂ ਪਵਿੱਤਰ ਕੁੰਡ ਦੇ। ਗੁਰੂ ਨਾਨਕ ਸ਼ੀਤਲ ਕੁੰਡ ਦਰਸ਼ਨ ਕਰ ਸਕਦੇ ਹੋ ਤੁਸੀਂ।
ਆਹ ਕੁੰਡ ਦਾ ਜਲ ਮਿੱਠਾ, ਬਾਕੀ ਇੱਕੀ ਕੁੰਡਾ ਜਲ ਜਿਹੜਾ ਹੈਗਾ ਉਹ ਖਾਰਾ ਹੈਗਾ। ਇਹ ਗੁਰੂ ਨਾਨਕ ਪਾਤਸ਼ਾਹ ਜੀ।
ਇਹ ਠੰਡਾ ਸ਼ੀਤਲ ਜਲ ਹੈ ਜੀ, ਇਹ ਗੁਰੂ ਨਾਨਕ ਪਾਤਸ਼ਾਹ ਜੀ ਨੇ ਠੰਡਾ ਕੀਤਾ। ਜਦੋਂ ਸੰਗਤਾਂ ਨੇ ਇੱਥੇ ਆ ਕੇ, ਮਤਲਬ ਗੁਰੂ ਨਾਨਕ ਦੇਵ ਜੀ ਜਦੋਂ ਆਏ, ਸੰਗਤਾਂ ਨੇ ਫਰਿਆਦ ਕੀਤੀ ਵੀ ਇੱਥੇ ਉੱਪਰ ਵੀ ਗਰਮੀ ਹੈ ਤੇ ਪਾਣੀ ਵੀ ਇੱਥੋਂ ਦਾ ਗਰਮ ਆ, ਤੇ ਉਹਨਾਂ ਨੇ ਫਰਿਆਦ ਕੀਤੀ ਗੁਰੂ ਮਹਾਰਾਜ ਜੀ ਕੋਲੇ ਵੀ ਆਪਾਂ ਨੂੰ ਪਾਣੀ ਵੀ ਗਰਮ ਆ ਤੇ ਪੀਣ ਲਈ ਪਾਣੀ ਹੈ ਨਹੀਂ ਗਾ, ਤੇ ਗੁਰੂ ਜੀ ਨੇ ਇਹ ਪਾਣੀ ਨੂੰ ਸ਼ੀਤਲ ਕੀਤਾ। ਤੇ ਹੁਣ ਇਸੇ ਜਲ ਦੇ ਨਾਲ ਜੋ ਕਿ ਲੰਗਰ ਪਾਣੀ ਪ੍ਰਸ਼ਾਦਾ ਬਣਾਇਆ ਜਾਂਦਾ। ਤੇ ਇੱਥੇ ਲਿਖਿਆ ਹੋਇਆ ਵੀ ਇੱਥੇ ਸਿੱਕੇ ਨਾ ਸਿੱਟੋ ਇਹਦੇ ਵਿੱਚ, ਤੇ ਫਿਰ ਵੀ ਆਪਣੇ ਬਈ ਕਿੱਥੇ ਹਟਦੇ ਨੇ ਵੀ ਦੇਖ ਸਕਦੇ ਹੋ। ਤੇ ਬਾਕੀ ਤੁਹਾਡੇ ਨਾਲ ਇਤਿਹਾਸ ਆਪਾਂ ਇੱਥੋਂ ਵੀ ਲਿਖਿਆ ਹੋਇਆ ਪੰਜਾਬੀ ਹਿੰਦੀ ਦੇ ਵਿੱਚ, ਉਹ ਵੀ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਹਾਂ। ਤੁਸੀਂ ਵੀਡੀਓ ਨੂੰ ਰੋਕ ਕੇ ਪੜ੍ਹ ਸਕਦੇ ਹੋ ਜੀ। ਇੱਧਰ ਪੰਜਾਬੀ ਤੇ ਇੱਧਰ ਹਿੰਦੀ ਦੇ ਵਿੱਚ ਲਿਖਿਆ ਹੋਇਆ। ਹੁਣ ਇੱਥੇ ਚੂਲਾ ਛਕਾਉਂਦੇ ਆ ਸਾਰਿਆਂ ਨੂੰ, ਮਤਲਬ ਆਪਾਂ ਇੱਥੋਂ ਛਕ ਕੇ ਤੇ ਜੋ ਵੀ ਇੱਥੇ ਸ਼ਰਧਾ ਭਾਵਨਾ ਨਾਲ ਕੋਈ ਸੁੱਖ ਸੁੱਖ ਦਾ ਤਾਂ ਜਲ ਵੀ ਘਰੇ ਲੈ ਕੇ ਜਾਂਦੇ ਤਾਂ ਉਹ ਇੱਛਾ ਪੂਰੀ ਹੁੰਦੀ ਹੈ। ਇੱਧਰਲੀ ਸਾਈਡ ਵੀ ਹੈਗਾ ਗਰਮ ਕੁੰਡ, ਤੇ ਆਪਾਂ ਦੇਖਦੇ ਹਾਂ ਹੁਣ ਕਰਦੇ ਹਾਂ ਦਰਸ਼ਨ। ਚੱਲ ਵੀ ਮੁੰਡੇ ਚੱਲੀਏ ਅੱਗੇ, ਚੱਪਲਾਂ ਚੱਪਲਾਂ ਪਾਈ ਫਿਰਦੇ ਆ ਉੱਥੇ, ਦੇਖਦੇ ਹਾਂ ਅੱਗੇ ਲਾ ਦਿੰਦੇ ਹਾਂ। ਇੱਕ ਸਕੀਮ ਲਾਈ ਆਪਾਂ, ਇੱਕ ਚੱਪਲ ਆਪਣੀ ਇੱਥੇ ਪਈ ਆ, ਇੱਕ ਉਹ ਪਰੇ ਲਾਤੀ, ਤੇ ਹੁਣ ਹੋ ਸਕਦਾ ਵੀ ਇਹ ਕਰਨ ਵਾਲਾ ਐ ਬਚ ਜਾਵੇ, ਤੇ ਬਾਕੀ ਦੇਖਦੇ ਆ। ਪਾਣੀ ਨੂੰ ਵੀ ਆਪਾਂ ਹੱਥ ਲਾ ਕੇ ਦੇਖਿਆ ਜਲ ਨੂੰ, ਗਰਮ ਆ ਪੂਰਾ, ਤੇ ਇਸੇ ਕਰਕੇ ਗਰਮ ਕੁੰਡ ਵੀ। ਇਹ ਸ਼ਹਿਰ ਦੇ ਵਿੱਚ ਬਾਈ ਕੁੰਡ ਆ ਟੋਟਲ, ਤੇ ਇੱਕ ਹੀ ਆਪਾਂ ਜਿਹੜੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਆਏ ਆ, ਉਹਦਾ ਜਲ ਸ਼ੀਤਲ ਆ, ਤਾਂ ਹੀ ਸ਼ੀਤਲ ਕੁੰਡ ਕਿਹਾ ਜਾਂਦਾ, ਤੇ ਬਾਕੀ ਸਾਰੇ ਇੱਥੇ ਜੋ ਇੱਕੀ ਦੇ ਇੱਕੀ ਆ ਉਹ ਸਾਰੇ ਗਰਮ ਆ। ਚੱਪਲਾਂ ਦੀ ਸਕੀਮ ਬਈ ਆਪਣੀ ਸੈੱਟ ਰਹੀ। ਤੇ ਬਾਕੀ ਬਈ ਸਾਰੇ ਧਰਮਾਂ ਦੀ ਰਿਸਪੈਕਟ ਬਰਾਬਰ ਆ, ਤੇ ਪਰ ਬਈ ਆਪਾਂ ਇਹ ਚੀਜ਼ ਦੇਖਦੇ ਆ ਵੀ ਇੱਥੇ ਜੋ ਪੰਡਤ ਜੀ ਹੁੰਦੇ ਜਾਂ ਕਿਵੇਂ ਆ, ਉਹ ਮਤਲਬ ਆਪਾਂ ਨੂੰ ਧੱਕੇ ਨਾਲ ਹੀ ਪੈਸੇ ਮਤਲਬ ਕਹਿਣਗੇ ਦਕਸ਼ਨਾ ਦੇ ਦਿਓ, ਐਂ ਦੇ ਦਿਓ, ਕੋਈ ਮਤਲਬ ਇਹ ਚੀਜ਼ ਕੋਈ ਜ਼ਿਆਦਾ ਸਹੀ ਨਹੀਂ ਹੈਗੀ, ਕਿਉਂਕਿ ਵੀ ਆਪਾਂ ਨੂੰ ਇਹ ਚੀਜ਼ ਬਾਰੇ ਨੌਲੇਜ ਹੁੰਦੀ ਨਹੀਂ ਗੀ ਵੀ ਉਹ ਆਪਣੇ ਤੋਂ ਕੋਈ ਪਾਠ ਪੂਜਾ ਕਰਾਉਣ ਲੱਗ ਜਾਂਦੇ ਹੱਥ 'ਤੇ ਆਪਾਂ ਨੂੰ ਜਲ ਦੇ ਕੇ, ਤੇ ਬਾਅਦ 'ਚ ਉਹ ਪੈਸੇ ਮੰਗਦੇ ਆਪਣੇ ਪਿੱਛੇ ਪਿੱਛੇ ਆਉਂਦੇ, ਤੇ ਫਿਰ ਇਹ ਚੀਜ਼ ਆਪਾਂ ਨੂੰ ਚੰਗੀ ਚੰਗੀ ਨਹੀਂ ਲੱਗੀ। ਉਹਦਾ ਪੁੱਛਦੇ ਵੀ ਕਿੰਨੇ ਦੇਵੋਗੇ, ਸੌ, ਦੋ ਸੌ ਪੰਜਾਹ ਕਿੰਨਾ, ਵੀ ਚਲੋ ਬੰਦਾ ਆਪਦੀ ਸ਼ਰਧਾ ਦੇ ਨਾਲ ਦਸ ਵੀਹ ਕੋਈ ਦੇ ਦਿੰਦਾ, ਪੰਜ ਦਸ ਰੁਪਈਏ, ਪਰ ਇਹ ਵੀ ਆਪਦੇ ਮੂੰਹੋਂ ਮੰਗਦੇ, ਇਹ ਚੀਜ਼ ਚੰਗੀ ਨਹੀਂ ਹੈਗੀ। ਇੱਕ ਮਠਿਆਈ ਦਿਖਾਉਂਦੇ ਤੁਹਾਨੂੰ, ਇਹਦਾ ਨਾਂ ਹੈਗਾ ਖਾਜਾ। ਤੇ ਪੂਰੇ ਰਾਹ 'ਚ ਆਪਾਂ ਪੜ੍ਹਦੇ ਆਉਂਦੇ ਆ ਵੀ ਆਪਾਂ ਇੱਥੇ ਖਾਜਾ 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 ਸਵੀਟ ਹਾਊਸ ਖਾਜਾ ਇਹੀ, ਤੇ ਇਹ ਦੇਖ ਕੇ ਆਪਣਾ ਵੀ ਜੀਅ ਕੀਤਾ ਵੀ ਇਹਨੂੰ ਖਾਈਏ, ਤੇ ਮਿੱਠੀ ਹੁੰਦੀ, ਦਸ ਕੁ ਰੁਪਈਆਂ ਦਾ ਪੀਸ ਆ ਇਹ, ਤੇ ਦੇਖਦੇ ਆ, ਚੈੱਕ ਕਰਦੇ ਆ ਵੀ ਕਿਵੇਂ ਆ ਇਹ। ਕੀ ਰਿਵਿਊ ਆ ਬਈ ਇਹਦੇ?
ਕੀ ਆਈਟਮ ਹੈ?
ਹਾਂ, ਤੇ ਖਾਈ ਆ ਨਾ ਤੂੰ, ਤੇ ਕਿਵੇਂ ਆ ਸਵਾਦ?
ਖਾਜਾ ਵੀ ਖਾਜਾ। ਹਾਂ। ਕੁਝ ਹੀ ਸਾਹਮਣੇ, ਕੁਝ ਵੀ ਨਹੀਂ।
ਫਿੱਕੀ ਆ?
ਹਾਂ।
ਲਿਆ ਦੇਖ ਹਾਂ ਕਿਵੇਂ ਆ।
ਠੀਕ ਆ ਬਈ, ਸੈੱਟ ਆ। ਆਪਾਂ ਬਈ ਕੁਲਫੀਆਂ ਵਾਲੇ ਭਾਈ ਨੂੰ ਰਾਹ ਪੁੱਛਿਆ ਤੇ ਉਹਨੇ ਆਪਾਂ ਨੂੰ ਕੁਲਫੀ ਦੇ ਦਿੱਤੀ, ਕਹਿੰਦਾ ਛਕੋ ਤੁਸੀਂ ਫ੍ਰੀ, ਤੇ ਵੀ ਪੰਜਾਬ ਤੋਂ ਆਏ ਆ, ਤੇ ਧੰਨਵਾਦ ਬਈ ਕੁਲਫੀਆਂ ਵਾਲੇ ਦਾ। ਉਹ ਪਿੱਛੇ ਰਹਿ ਗਿਆ, ਨਹੀਂ ਤੁਹਾਨੂੰ ਜ਼ਰੂਰ ਦਿਖਾਉਣਾ ਸੀ ਆਪਾਂ। ਇੱਧਰ ਪੁਰਾਣੇ ਕਿਲੇ ਜਾਂ ਮੰਦਿਰ ਦੀ ਸਾਈਡ ਤੇ ਆਪਾਂ ਇੱਧਰੋਂ ਦੇਖਦੇ ਆ ਪੌੜੀਆਂ ਉੱਪਰ ਚੜ੍ਹ ਕੇ ਤੇ ਜਾਂਦੇ ਆ ਤਾਂਹ ਨੂੰ ਤੇ ਵੇਖਦੇ ਆ ਉੱਤੇ ਮੰਦਿਰ ਬਣਿਆ ਹੋਇਆ ਆ, ਰਸਤਾ ਜਾਂਦਾ ਤਾਂਹ ਨੂੰ। ਹੈ ਤਾਂ ਬਈ ਮੰਦਿਰ ਆ, ਆਪਾਂ ਇੱਥੇ ਆਏ ਆ ਤੇ ਪਰ ਆਪਣੀ ਇੱਕ ਤਰ੍ਹਾਂ ਦੀ ਨਿੱਕੀ ਜਿਹੀ ਟਰੈਕਿੰਗ ਹੋ ਗਈ ਆ। ਤੇ ਗੁਰਦੁਆਰਾ ਸਾਹਿਬ ਸਾਹਮਣੇ ਆ ਤੇ ਵਿਊ ਦੇਖੋ ਤੁਸੀਂ ਬਈ, ਦੇਖ ਸਕਦੇ ਹੋ ਵੀ ਤੁਸੀਂ ਟਰੈਕ ਤੇ ਚੜ੍ਹਦੇ ਦਾ ਹਾਲ। ਤੇ ਬਾਕੀ ਹਜੇ ਆਪਾਂ ਤੁਹਾਨੂੰ ਦਿਖਾ ਦਿੰਦੇ ਜ਼ੂਮ ਕਰਕੇ, ਉਹ ਜਮਾਂ ਤਾਂਹ ਤਿੱਕਰ ਜਾਣਾ। ਤੇ ਐਂ ਪੌੜੀਆਂ ਬਣੀਆਂ ਹੋਈਆਂ ਵਾ ਤੇ ਪੂਰਾ ਐਂ ਆ ਕੰਮ, ਪਸੀਨਾ ਚ ਆਉਂਦਾ। ਪਹੁੰਚ ਗਏ ਪੌੜੀਆਂ ਚੜ੍ਹ ਕੇ ਬਈ ਆਪਾਂ ਮੰਦਿਰ ਕੋਲੇ, ਤੇ ਇੱਕ ਅੱਗੇ ਵੀ ਮੰਦਿਰ ਬਣਿਆ ਹੋਇਆ, ਉਧਰ ਵੀ ਚੱਲ ਕੇ ਦੇਖਦੇ ਆਂ। ਤੇ ਬਾਕੀ ਇੱਥੋਂ ਦਾ ਵਧੀਆ ਵੈਦਰ ਤੇ ਬਾਕੀ ਮੀਂਹ ਦਾ ਵੀ ਮੌਸਮ ਪੂਰਾ ਪੂਰਾ ਹੋਇਆ ਪਿਆ। ਤੇ ਮੀਂਹ ਆਉਣ ਤੋਂ ਪਹਿਲਾਂ ਪਹਿਲਾਂ ਬਈ ਆਪਾਂ ਪਹੁੰਚੀਏ ਟਿਕਾਣੇ ਤੇ, ਕਿਉਂਕਿ ਦੋ ਵਜੇ ਬੱਸ ਤੁਰਨੀ ਆ ਤੇ ਬਾਰਾਂ ਸਵਾ ਬਾਰਾਂ ਹੋ ਗਏ ਆ। ਹੁਣ ਆਪਾਂ ਚੱਲਦੇ ਆ ਮੰਦਿਰ ਦੇ ਦਰਸ਼ਨ ਕਰਕੇ। ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਰਾਜਗੀਰ ਸ਼ਹਿਰ, ਸਾਰਾ ਵਿਊ ਦਿਖ ਰਿਹਾ ਤੇ ਆਪਾਂ ਤੁਹਾਨੂੰ ਦਿਖਾ ਦਿੰਨੇ ਬਈ ਉਹ ਸਾਹਮਣੇ ਗੁਰਦੁਆਰਾ ਸਾਹਿਬ ਆ, ਉੱਥੋਂ ਆਪਾਂ ਆਏ ਸੀਗੇ। ਬਾਕੀ ਇੱਧਰ ਜੀ ਆ ਰਹੇ ਤੇ ਇਹਨਾਂ ਦਾ ਬੁਰਾ ਹਾਲ ਹੋ ਗਿਆ ਵਾ, ਤੇ ਬੁਰਾ ਹਾਲ ਹੋ ਵੀ ਜਾਂਦਾ ਬਈ, ਕਿਉਂਕਿ ਪੌੜੀਆਂ ਤੇ ਚੜ੍ਹ ਕੇ ਆਏ, बुरा हाल हो जाता है ना।
तो पांचवा पहाड़ है हमारा।
अच्छा, ये आज ही आज ही पांचवी बार आ रहे हो?
हाँ,
ठीक है, बढ़िया है भाई, फिर तो सही है सर। ये सर पांचवी बार आ रहे हैं क्या?
पांचवा पहाड़ फिफ्थ में
पांचवा पहाड़, अच्छा।
एक हजार, एक फाइव थर्टी सिक्स, एक seven eighty six, one fifty.
okay,
अभी ये फाइव थर्टी सिक्स लास्ट,
अच्छा फाइव थर्टी सिक्स, ठीक ठीक है ठीक है, बढ़िया है।
step last.
ਤੇ ਇਹ ਆਪਾਂ ਬਈ ਪੰਡਿਤ ਜੀ ਨੂੰ ਪੁੱਛਿਆ ਸੀਗਾ, ਉਹ ਪੰਜ ਸੌ ਸੱਠ ਵਾਰੀ ਕਹਿੰਦੇ ਆ ਗਏ ਆ, ਤੇ ਬੜੀ ਤਕੜੀ ਮਿਹਨਤ ਆ ਬਈ, ਤੇ ਪੰਜ ਸੌ ਸੱਠ ਵਾਰੀ ਆ ਗਏ ਆ ਪੰਡਿਤ ਜੀ ਬਈ।
ਤੇ ਬਾਕੀ ਬਈ ਜਿਹੜੇ ਮੰਨ ਕੇ ਚੱਲੋ ਇਹ ਆਪਾਂ ਚੱਲ ਕਹਿੰਦੇ ਤਾਂ ਹੈ ਨਹੀਂ, ਪਰ ਵਹਿਮਾਂ ਭਰਮਾਂ ਦੇ ਵਿੱਚ ਬਹੁਤ ਚੱਲ ਰਹੀ ਅੱਜ ਕੱਲ੍ਹ ਦੀ ਦੁਨੀਆ। ਤੇ ਬਾਕੀ ਹੁਣ ਤੁਸੀਂ ਪਿੱਛੇ ਗੋਲਡੀ ਨੇ ਦਿਖਾਇਆ ਹੀ ਆ ਤੁਹਾਨੂੰ ਪੰਡਤ ਜੀ।
ਤੇ ਬਾਕੀ ਬਈ ਆਪਾਂ ਤਾਂ ਆਪਦੀ ਫਿਟਨੈਸ ਚੈੱਕ ਕਰਨ ਵਾਸਤੇ ਆਏ ਸੀਗੇ ਵੀ ਆਪਾਂ ਕਿੰਨੇ ਕੁ ਫਿੱਟ ਆ, ਵੀ ਇੱਥੇ ਚੜ੍ਹ ਸਕਦੇ ਆ ਕਿ ਨਹੀਂ ਚੜ੍ਹ ਸਕਦੇ।
ਇੱਕ ਵਾਰੀ ਆ
ਕਿਉਂ ਬਈ, ਸਹੀ ਗੱਲ ਆ ਕਿ ਨਹੀਂ?
ਸਹੀ ਹੈ।
ਹਾਂ, ਤੇ ਕਿਵੇਂ ਸਹੀ ਚੜ੍ਹਿਆ ਤੁਸੀਂ?
ਹਾਂ, ਕੋਈ ਦਿੱਕਤ
ਦਿੱਕਤ ਤਾਂ ਨਹੀਂ ਆਈ ਆਪਕੋ ਕੋਈ?
ठीक है, बढ़िया बढ़िया भाई। यहीं से राजगीर से आप?
समस्तीपुर डिस्ट्रिक्ट से है।
ठीक है ठीक है, इधर ही आए थे?
हाँ हाँ, राजगीर है।
ठीक है ठीक है भाई, मिलते हैं नीचे। ਮੰਦਰ ਵਾਲਾ ਟਰੈਕ ਆਪਾਂ ਕਰਕੇ ਆ ਗਏ ਸੀਗੇ ਤੇ ਹੁਣ ਆਪਾਂ ਇੰਜਣ ਠੰਡਾ ਕਰਨ ਲਈ ਕੋਕ ਠੰਡਾ ਲਿਆ ਤੇ ਨਾਲ ਪੀਨਟ ਖਾਵਾਂਗੇ ਤੇ ਇੰਜਣ ਸੈੱਟ ਕਰਾਂਗੇ। ਤੇ ਇੱਧਰ ਅੱਖ ਦੇ ਵਿੱਚ ਵੱਜਿਆ ਇਹਦੇ।
ਮਾਰੀ ਆ।
ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਹੁਣ ਇੱਕ ਡੇਢ ਵਜੇ ਦਾ ਟਾਈਮ ਹੋ ਗਿਆ ਤੇ ਹੁਣ ਬੱਸ ਤਿਆਰ ਆ ਵੀ ਸਾਰੀਆਂ ਸੰਗਤਾਂ ਹੌਲੀ ਹੌਲੀ ਕਰਕੇ ਆਈ ਜਾਂਦੀਆਂ ਤੇ ਆਪਾਂ ਵੀ ਬੈਠਦੇ ਆਂ ਸੀਟਾਂ ਤੇ ਤੇ ਚੱਲਦੇ ਆਂ ਗੁਰਦੁਆਰਾ ਸਾਹਿਬ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਮਹਾਰਾਜ ਦੇ ਜੈਕਾਰੇ ਲਾਉਣ ਤੋਂ ਬਾਅਦ ਤੇ ਫਤਿਹ ਬੁਲਾ ਕੇ ਹੁਣ ਬੱਸ ਚੱਲ ਪਈ ਆ ਪਟਨਾ ਸਾਹਿਬ ਵੱਲ ਨੂੰ ਤੇ ਸੰਗਤਾਂ ਹੁਣ ਨਾਮ ਜਪਦੀਆਂ ਗੁਰੂ ਮਹਾਰਾਜ ਜੀ ਦੇ। ਤੇ ਬਸ ਦੋ ਘੰਟੇ ਵਿੱਚ ਆਪਾਂ ਮਤਲਬ ਚਾਰ ਕੁ ਵਜੇ ਤੱਕ ਪਟਨਾ ਸਾਹਿਬ ਪਹੁੰਚ ਜਾਂਗੇ ਤੇ ਉੱਥੇ ਜਾ ਕੇ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਮੱਥਾ ਟੇਕਦੇ ਆਂ ਤੇ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਆਂ ਤੇ ਕੱਲ੍ਹ ਨੂੰ ਜਾਣ ਦੀ ਆਗਿਆ ਲੈਂਦੇ ਆਂ ਗੁਰੂ ਮਹਾਰਾਜ ਕੋਲੋਂ ਤੇ ਬਸ ਸਫ਼ਰ ਇਦਾਂ ਹੀ ਵਧੀਆ ਬਣਿਆ ਰਹੇ। ਬੱਸ ਵਾਲੇ ਦਾ ਬਾਈ ਬਹੁਤ ਬਹੁਤ ਧੰਨਵਾਦ ਜਿਹੜਾ ਆਪਾਂ ਨੂੰ ਸਹੀ ਸਲਾਮਤ ਪਹੁੰਚਾਤਾ। ਤੇ ਕਸਰ ਤਾਂ ਵੈਸੇ ਕੋਈ ਛੱਡੀ ਨਹੀਂ ਸੀਗੀ ਤੇ ਬਹੁਤ ਡੋਲੇ ਡਾਲੇ ਮਰਾਏ ਆ ਤੇ ਬਾਕੀ ਪਹੁੰਚ ਗਏ ਆਪਾਂ ਛੇਤੀ। ਹਾਂਜੀ, ਤੇ ਬਾਕੀ ਪਹੁੰਚ ਤਾਂ ਗਏ ਆ ਸਹੀ ਸਲਾਮਤ ਤੇ ਧੰਨਵਾਦ ਵਾਹਿਗੁਰੂ ਦਾ। ਤੇ ਆਪਾਂ ਬਾਬੇ ਦਾ ਨਾਮ ਲੈ ਕੇ ਗਏ ਸੀਗੇ ਤਾਂ ਕਰਕੇ ਪਹੁੰਚ ਗਏ ਆ। ਕਮਰੇ 'ਚ ਆ ਕੇ ਵੀ ਆਪਾਂ ਰੈਸਟ ਕਰਕੇ ਤੇ ਦੁਬਾਰਾ ਬਾਹਰ ਘੁੰਮ ਘੁੰਮ ਕੇ ਕੋਈ ਖਾ ਪੀ ਕੇ ਆ ਗਏ ਸੀਗੇ ਤੇ ਅੱਜ ਦਾ ਦਿਨ ਬੜਾ ਵਧੀਆ ਰਿਹਾ। ਤੇ ਕੱਲ੍ਹ ਨੂੰ ਆਪਾਂ ਹੁਣ ਇੱਥੋਂ ਚੱਲਣਾ ਵਾ ਤੇ ਗੁਰੂ ਮਹਾਰਾਜ ਦਾ ਆਸਰਾ ਲੈ ਕੇ ਇੱਥੋਂ ਚੱਲਾਂਗੇ। ਤੇ ਬਾਕੀ ਸਭ ਕੁਝ ਵਧੀਆ ਰਿਹਾ। ਤੇ ਜੇ ਕੋਈ ਵੀ ਚੀਜ਼ ਇੱਥੇ ਖਾਣੀ ਪੀਣੀ ਹੋਵੇ ਤਾਂ ਪਹਿਲਾਂ ਵੀ ਜ਼ਰੂਰ ਉਹਦਾ ਰੇਟ ਪੁੱਛ ਲਿਆ ਕਰੋ, ਕਿਉਂਕਿ ਇਹਨਾਂ ਦੇ ਰੇਟ ਜ਼ਿਆਦਾਤਰ ਹਾਈ ਹੁੰਦੇ ਆ ਤੇ ਬਾਅਦ ਦੇ ਵਿੱਚ ਪੰਗਾ ਖੜਾ ਹੁੰਦਾ, ਐਵੇਂ ਕੋਈ ਫਾਇਦਾ ਨਹੀਂ। ਤੇ ਦੁਕਾਨਦਾਰ ਜੇ ਵੀ ਆਪਾਂ ਤਾਂ ਚੱਲ ਦੁਕਾਨਦਾਰ ਕਹਿੰਦੇ ਵੀ ਗਾਹਕ ਰੱਬ ਦਾ ਰੂਪ ਹੁੰਦਾ, ਪਰ ਇਹਨਾਂ ਲਈ ਬਈ ਕੋਈ ਰੱਬ ਦਾ ਰੂਪ ਨਹੀਂ, ਇਹਨਾਂ ਲਈ ਪੈਸਾ ਮੁੱਖ ਆ। ਤੇ ਜੇ ਕੋਈ ਚੀਜ਼ ਆਪਾਂ ਖਾ ਕੇ ਤੇ ਬਾਅਦ ਚੋਂ ਪੁੱਛਦੇ ਆ, ਪਹਿਲਾਂ ਵੀ ਆਪਾਂ ਨੂੰ ਕਹਿੰਦੇ ਆ ਵੀ ਤੁਸੀਂ ਵੱਧ ਪੈਸਿਆਂ ਦੀ ਚੀਜ਼ ਲਓ ਤੇ ਫੇਰ ਤੁਹਾਡੇ ਤੋਂ ਔਨਲਾਈਨ ਕਰਾਵਾਂਗੇ। ਇਹ ਸਾਰਾ ਕੁਝ ਤੁਸੀਂ ਧਿਆਨ 'ਚ ਰੱਖਿਓ ਜ਼ਰੂਰ। ਤੇ ਬਾਕੀ ਮਿਲਦੇ ਆ ਕੱਲ੍ਹ ਦੇ ਵਲੋਗ ਦੇ ਵਿੱਚ। ਤੇ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।